ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਸੁਰਿੰਦਰ ਕੌਰ ਦੁਆਰਾ ਲਿਖੇ ਗਏ ਨਾਵਲ ਚੰਦਰੀ ਤਕਦੀਰ ਦਾ ਭਾਗ 15ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਤਕਦੀਰ ਬਹੁਤ ਹੀ ਖੂਬਸੂਰਤ ਲੱਗ ਰਹੀ। ਉਸ ਦੀ ਮਾਸੀ ਸੁੱਖੀ ਨੇ ਯਾਦ ਕਰਵਾਇਆ, ਤਕਦੀਰ ਪੁੱਤ, ਜਿਸ ਦਿਨ ਮੈਂ ਵਿਆਹ ਤੋਂ ਬਾਅਦ ਪਹਿਲੀ ਦਫਾ ਫੇਰਾ ਪਾਉਣ ਆਈ ਸੀ ਤਾਂ ਤੂੰ ਮੇਰੇ ਨਾਲ ਰੁੱਸ ਗਈ ਸੀ। ਅਖੇ ਇਹ ਮੇਰੀ ਮਾਸੀ ਸੁੱਖੀ ਨਹੀਂ, ਇਸਨੇ ਤਾਂ ਸੁਰਖੀ ਬਿੰਦੀ ਲਗਾਈ ਹੋਈ ਆ, ਮੇਰੀ ਮਾਸੀ ਤਾਂ ਸੁਰਖੀ ਲਗਾਉਂਦੀ ਨਹੀਂ। ਆਇਆ ਯਾਦ? ਹਾਂਜੀ ਮਾਸੀ, ਸਭ ਯਾਦ ਆ, ਆਖ ਤਕਦੀਰ ਆਪਣੀ ਮਾਸੀ ਨਾਲ ਚਿੰਬੜ ਗਈ। ਫਿਰ ਦੀਪੀ ਤੇ ਸੁੱਖੀ ਤਕਦੀਰ ਨੂੰ ਇੱਕ ਅਲੱਗ ਕਮਰੇ 'ਚ ਲੈ ਗਈਆਂ ਤੇ ਗ੍ਰਸਤ ਜੀਵਨ ਬਾਰੇ ਸਮਝਾਉਣ ਲੱਗੀਆਂ। ਤਕਦੀਰ ਸ਼ਰਮਾ ਰਹੀ ਸੀ। ਛੋਟੀ ਨੇ ਵੀ ਕਮਰੇ 'ਚ ਆ ਕੇ ਤਕਦੀਰ ਨੂੰ ਹੌਸਲਾ ਦਿੱਤਾ। ਕੁਝ ਦੇਰ ਮਗਰੋਂ ਢੇਰ ਸਾਰੇ ਤੋਹਫਿਆਂ ਤੇ ਅਸੀਸਾਂ ਆਪਣੀ ਝੋਲੀ ਵਿੱਚ ਸਮੇਟ ਕੇ ਤਕਦੀਰ ਨੇ ਆਪਣੇ ਸਹੁਰਿਆਂ ਨੂੰ ਚਾਲੇ ਪਾ ਦਿੱਤੇ। ਰਵਿੰਦਰ ਨਾਲ ਕਾਰ ਦੀ ਪਿਛਲੀ ਸੀਟ ਤੇ ਬੈਠੀ ਤਕਦੀਰ ਆਪਣੇ ਆਉਣ ਵਾਲੇ ਕੱਲ੍ਹ ਲਈ ਅੱਖਾਂ ਵਿੱਚ ਸੁਪਨੇ ਸੰਜੋਈ ਬੈਠੀ ਸੀ। ਬੇਸ਼ੱਕ ਰਵਿੰਦਰ ਖਿੜਕੀ ਚੋਂ ਬਾਹਰ ਦੇਖ ਰਿਹਾ ਸੀ, ਪਰ ਉਹ ਇੱਕ ਹੱਥ ਨਾਲ ਤਕਦੀਰ ਦਾ ਹੱਥ ਵੀ ਫੜ ਰਿਹਾ ਸੀ ਤੇ ਮਨੋ ਮਨੀ ਹੱਸਦੇ ਹੋਏ ਨੇ ਦੂਜਾ ਹੱਥ ਮੂੰਹ ਤੇ ਰੱਖ ਲਿਆ ਸੀ। ਤਕਦੀਰ ਨੇ ਵੀ ਸੌਣ ਦਾ ਨਾਟਕ ਕਰ ਰਵਿੰਦਰ ਦੇ ਮੋਢੇ ਤੇ ਸਿਰ ਰੱਖ ਦਿੱਤਾ। ਆਉਣ ਵਾਲੇ ਸਮੇਂ ਤੋਂ ਅਣਜਾਣ ਤਕਦੀਰ ਪਿਆਰ ਦੇ ਸਕੂਨ ਭਰੇ ਪਲ ਅੱਖਾਂ ਮੀਚ ਕੇ ਮਾਣ ਰਹੀ ਸੀ। ਸਫ਼ਰ ਬਹੁਤ ਲੰਮਾ ਤਾਂ ਨਹੀਂ ਸੀ, ਪਰ ਫਿਰ ਵੀ ਉਸਦੇ ਜੇਠ ਨੇ ਕਾਰ ਇੱਕ ਹੋਟਲ ਦੇ ਬਾਹਰ ਰੋਕੀ ਤੇ ਤਕਦੀਰ ਤੇ ਰਵਿੰਦਰ ਨੂੰ ਖਾਣ ਪੀਣ ਨੂੰ ਪੁੱਛਿਆ। ਉੱਥੇ ਉਹਨਾਂ ਕੌਫੀ ਤੇ ਸਨੈਕਸ ਹੀ ਖਾਧੇ। ਫਿਰ ਉਹ ਇੱਕ ਗੁਰਦੁਆਰਾ ਸਾਹਿਬ ਗਏ ਤੇ ਦੇਗ ਕਰਵਾਈ ਤੇ ਕੁਝ ਦੇਰ ਬੈਠ ਪ੍ਰਸ਼ਾਦ ਲੈ ਕੇ ਘਰ ਆ ਪਹੁੰਚੇ। ਤਕਦੀਰ ਦੀ ਜਠਾਣੀ ਨੇ ਕਿਹਾ, ਤਕਦੀਰ ਭੈਣੇ, ਤੂੰ ਅੱਜ ਆਪਣੇ ਹੱਥਾਂ ਨਾਲ ਸਭ ਨੂੰ ਪ੍ਰਸ਼ਾਦ ਵੰਡ ਦੇ। ਤਕਦੀਰ ਨੇ ਸਭ ਨੂੰ ਪ੍ਰਸ਼ਾਦ ਦਿੱਤਾ। ਉਸ ਦੀ ਜਠਾਣੀ ਆਪ ਰਸੋਈ ਵਿੱਚ ਚਲੀ ਗਈ ਸਭ ਦੇ ਲਈ ਚਾਹ ਬਣਾਉਣ, ਜਦਕਿ ਉਸ ਦੀ ਨਨਾਣ ਨੇ ਘਰ ਆਇਆਂ ਤੇ ਕਿਸੇ ਨੂੰ ਪਾਣੀ ਤੱਕ ਵੀ ਨਹੀਂ ਪੁੱਛਿਆ। ਤਕਦੀਰ ਉਸ ਦੀ ਬੇਕਦਰੀ, ਬੇਅਕਲੀ ਤੇ ਹੈਰਾਨ ਸੀ, ਕਿਉਂਕਿ ਪੇਕਿਆਂ ਘਰ ਤਾਂ ਕੁੜੀਆਂ ਭੱਜ-ਭੱਜ ਕੰਮ ਕਰਦੀਆਂ ਹਨ। ਇੰਨੇ ਨੂੰ ਤਕਦੀਰ ਵੀ ਰਸੋਈ ਵਿੱਚ ਜਾਣ ਲੱਗੀ ਤਾਂ ਉਸਦੀ ਸੱਸ ਨੇ ਰੋਕ ਦਿੱਤਾ। ਕੁਝ ਦਿਨ ਰੁਕ ਜਾ ਧੀਏ, ਫਿਰ ਤੁਸੀਂ ਹੀ ਕਰਨਾ ਕੰਮ, ਮੈਂ ਤਾਂ ਹੁਣ ਗੋਡਿਆਂ ਤੋਂ ਰਹਿ ਗਈ। ਕੋਈ ਗੱਲ ਨਹੀਂ ਮੰਮੀ ਜੀ, ਮੈਂ ਤੇ ਦੀਦੀ ਨੇ ਕਰ ਲਿਆ ਕਰਨਾ ਕੰਮ, ਤੁਸੀਂ ਫਿਕਰ ਨਾ ਕਰੋ, ਤਕਦੀਰ ਨੇ ਬਹੁਤ ਹੀ ਆਪਣੇਪਨ ਨਾਲ ਕਿਹਾ। ਇੰਨੇ ਨੂੰ ਚਾਹ ਆ ਗਈ। ਸਭ ਨੇ ਇਕੱਠੇ ਬੈਠ ਚਾਹ ਪੀਤੀ। ਉਸਦੇ ਸੱਸ ਸਹੁਰੇ ਨੇ ਤਕਦੀਰ ਦੇ ਮਾਂ-ਬਾਪ ਦਾ ਹਾਲ ਚਾਲ ਪੁੱਛਿਆ। ਤਕਦੀਰ ਨੂੰ ਬਹੁਤ ਵਧੀਆ ਲੱਗਾ ਕਿ ਉਹ ਉਸਦੇ ਮਾਂ-ਪਿਓ ਦਾ ਹਾਲ ਪੁੱਛ ਰਹੇ ਹਨ, ਪਰ ਉਸਦੀ ਨਨਾਣ ਪੰਮੀ ਬੋਲੀ, ਹਾਲ ਨੂੰ ਕੀ ਆ ਮੰਮੀ, ਕੱਲ੍ਹ ਦੇਖਿਆ ਨਹੀਂ ਤੁਸੀਂ ਵਿਆਹ 'ਚ ਭੱਜੇ ਤਾਂ ਫਿਰਦੇ ਸੀ, ਇੱਕ ਦਿਨ 'ਚ ਕੀ ਹੋ ਜਾਣਾ ਸੀ ਉਹਨਾਂ ਨੂੰ।
ਤਕਦੀਰ ਚਾਹੁੰਦੇ ਹੋਏ ਵੀ ਕੁਝ ਨਾ ਬੋਲੀ। ਉਸ ਦਾ ਸਹੁਰਾ ਆਪਣੀ ਧੀ ਨੂੰ ਘੂਰ ਕੇ ਦੇਖ ਰਿਹਾ ਸੀ, ਪਰ ਉਹ ਸੁਣਾ ਕੇ ਵੀ ਪੈਰ ਪਟਕਦੀ ਡਰਾਇੰਗ ਰੂਮ ਚੋਂ ਬਾਹਰ ਚਲੀ ਗਈ। ਅੱਜ ਦਾ ਦਿਨ ਤਕਦੀਰ ਲਈ ਬਹੁਤ ਮਹੱਤਵਪੂਰਨ ਸੀ। ਉਸ ਦੀ ਅੱਜ ਆਪਣੇ ਪਤੀ ਨਾਲ ਰੂਹਾਨੀ ਤੇ ਜਿਸਮਾਨੀ ਪਹਿਲੀ ਮੁਲਾਕਾਤ ਸੀ, ਪਰ ਉਸ ਦੀ ਨਨਾਣ ਦੀਆਂ ਚੁਭਵੀਆਂ ਗੱਲਾਂ ਕਰਕੇ ਉਹ ਥੋੜ੍ਹੀ ਉਦਾਸ ਸੀ। ਉਸ ਦੀ ਜਠਾਣੀ ਨੇ ਉਸ ਨੂੰ ਅਲੱਗ ਕਮਰੇ 'ਚ ਲਿਆ ਕੇ ਸਮਝਾਇਆ ਕਿ ਤੂੰ ਬਹੁਤਾ ਦਿਲ ਤੇ ਨਾ ਲਗਾ, ਇਹ ਵੀ ਆਪਣੇ ਘਰੋਂ ਦੁਖੀ ਆਈ ਆ, ਇਸ ਦੇ ਹਾਲਾਤ ਠੀਕ ਨਹੀਂ ਸੀ, ਸੱਸ ਬਹੁਤ ਲੜਦੀ ਸੀ ਤੇ ਉਹੀ ਸਭ ਇੱਥੇ ਕਰ ਰਹੀ ਆ। ਮੇਰਾ ਵੀ ਜੀਣਾ ਮੁਸ਼ਕਿਲ ਕੀਤਾ ਹੋਇਆ ਹੈ, ਪਰ ਦੀਦੀ ਇਹ ਮੇਰੇ ਨਾਲ ਘਟੀਆ ਸਲੂਕ ਕਿਉਂ ਕਰ ਰਹੀ ਆ? ਮੇਰਾ ਤਾਂ ਅੱਜ ਦੂਜਾ ਦਿਨ ਹੀ ਆ ਇਸ ਘਰ 'ਚ। ਅੱਜ ਕੋਈ ਗੱਲ ਨਾ ਕਰ ਤੂੰ ਤਕਦੀਰ, ਆਪਾਂ ਫੇਰ ਕਦੇ ਕਰ ਲਾਂਗੇ ਗੱਲ। ਅੱਜ ਤੇਰੀ ਸ਼ਗਨਾਂ ਵਾਲੀ ਰਾਤ ਆ, ਤੇਰੇ ਸੁਪਨਿਆਂ ਦੇ ਰਾਜਕੁਮਾਰ ਦੇ ਨਾਲ। ਤੇ ਉਸਦੀ ਜਠਾਣੀ ਨੇ ਸ਼ਰਾਰਤ ਨਾਲ ਤਕਦੀਰ ਦੀ ਬਾਂਹ ਤੇ ਚੁੰਡੀ ਵੱਢ ਦਿੱਤੀ। ਹਾਏ ਦੀਦੀ! ਤਕਦੀਰ ਦੀ ਚੀਖ ਨਿਕਲ ਗਈ। ਉਸ ਦੀ ਸੱਸ ਆਈ ਤੇ ਉਸਨੇ ਪੁੱਛਿਆ, ਕੀ ਤੁਹਾਨੂੰ ਹੋਇਆ ਦੋਵਾਂ ਨੂੰ? ਦੋਵਾਂ ਦੀ ਹਾਸੀ ਨਿਕਲ ਆਈ। ਉਹ ਕੁਝ ਬੋਲਦਿਆਂ ਇੰਨੇ ਨੂੰ ਪੰਮੀ ਵੀ ਆ ਗਈ ਤੇ ਪੁੱਛਣ ਲੱਗੀ, ਐਨੀ ਉੱਚੀ ਹਾਸੀ ਨੇ ਸਹੁਰਿਆਂ ਦੇ ਘਰ, ਨਾਲੇ ਚੀਕਾਂ ਕੌਣ ਮਾਰ ਰਿਹਾ ਸੀ? ਕਿਹਦੇ ਸੱਪ ਲੜ ਗਿਆ ਸੀ? ਸੱਸ ਸ਼ੁਭ ਸ਼ੁਭ ਬੋਲਦੀ ਏ, ਕੱਲ੍ਹ ਵਿਆਹ ਹੋਇਆ ਤੇ ਤੂੰ ਅੱਜ ਹੀ ਸੱਪਾਂ ਦੀ ਗੱਲ ਕਰਨ ਲੱਗ ਗਈ। ਪੰਮੀ, ਸਮਝਾਉਣਾ ਪੈਣਾ ਇਸ ਨੂੰ ਤਾਂ, ਬੇਅਕਲ ਨੂੰ। ਮੈਂ ਅਜਿਹਾ ਕੀ ਕਹਿ ਦਿੱਤਾ ਦੀਦੀ ਜੋ ਤੁਸੀਂ ਇੰਨਾ ਬੋਲ ਰਹੇ ਹੋ? ਤਕਦੀਰ ਤੋਂ ਵੀ ਚੁੱਪ ਨਾ ਰਹਿ ਹੋਇਆ। ਪੰਮੀ, ਲੈ ਦੇਖ, ਅੱਜ ਹੀ ਲੱਗ ਗਈ ਜ਼ੁਬਾਨ ਲੜਾਉਣ, ਆਹੀ ਸਿਖਾ ਕੇ ਭੇਜਿਆ ਤੇਰੇ ਬਾਪ ਨੇ? ਉਹ ਫੁੰਕਾਰਦੀ ਹੋਈ ਬੋਲੀ। ਜਠਾਣੀ, ਬਸ ਕਰੋ ਪੰਮੀ ਦੀਦੀ, ਮੈਂ ਮਾਰੀ ਸੀ ਚੀਕ, ਇੱਕ ਕਾਕਰੋਚ ਮੇਰੇ ਪੈਰ ਤੇ ਚੜ੍ਹ ਗਿਆ ਸੀ। ਪੰਮੀ, ਤੂੰ ਨਾ ਫਾਲਤੂ ਦੀ ਬਕਵਾਸ ਨਾ ਕਰ ਮੇਰੇ ਨਾਲ, ਮੈਂ ਸਭ ਜਾਣਦੀ ਹਾਂ ਤੇਰੀਆਂ ਚਤਰਾਈਆਂ ਨੂੰ। ਤਕਦੀਰ, ਪੰਮੀ ਦੀਦੀ, ਇਹ ਤੁਹਾਡੀ ਵੱਡੀ ਭਰਜਾਈ ਆ, ਤੁਸੀਂ ਕਿਵੇਂ ਦਾ ਵਰਤਾਓ ਕਰ ਰਹੇ ਹੋ ਉਹਨਾਂ ਨਾਲ? ਉਸਦੀ ਸੱਸ ਵੀ ਪੰਮੀ ਨੂੰ ਚੁੱਪ ਕਰਵਾ ਰਹੀ ਸੀ। ਪੰਮੀ, ਤੂੰ ਕੌਣ ਹੁੰਨੀ ਆ ਵਿੱਚ ਬੋਲਣ ਵਾਲੀ? ਚੁੱਪ ਕਰਕੇ ਰਹਿ ਇੱਥੇ ਜੇ ਰਹਿ ਹੁੰਦਾ, ਨਹੀਂ ਤਾਂ ਤੇਰਾ ਵੀ ਬੋਰੀਆ ਬਿਸਤਰਾ ਇਕੱਠਾ ਕਰਵਾ ਕੇ ਭੇਜ ਦੂੰ ਵਾਪਸ ਜਿੱਥੋਂ ਆਈ ਸੀ। ਕੱਲ੍ਹ ਦੀ ਭੂਤਨੀ ਤੇ ਸਿਵਿਆਂ 'ਚ ਅੱਧ। ਬੁੜਬੁੜ ਕਰਦੀ ਉਹ ਆਪਣੇ ਕਮਰੇ ਚਲੀ ਗਈ ਤੇ ਉਸਦੀ ਮਾਂ ਵੀ ਬੇਵਸ ਹੋਈ ਉਸਦੇ ਪਿੱਛੇ ਹੀ ਤੁਰ ਪਈ। ਕੁਝ ਦੇਰ ਬਾਅਦ ਰਵਿੰਦਰ ਵੀ ਆ ਗਿਆ। ਉਹ ਆਪਣੇ ਦੋਸਤਾਂ ਨਾਲ ਬਾਹਰ ਖੜ੍ਹਾ ਸੀ। ਉਸ ਨੂੰ ਪਤਾ ਹੀ ਨਾ ਲੱਗਾ ਕਿ ਘਰ ਦੇ ਅੰਦਰ ਕੀ ਚੱਲ ਰਿਹਾ ਹੈ। ਤਕਦੀਰ ਦੀ ਜਠਾਣੀ ਉਸ ਨੂੰ ਉਸਦੇ ਕਮਰੇ 'ਚ ਛੱਡਣ ਗਈ ਤੇ ਉਹ ਵੀ ਉੱਥੇ ਹੀ ਬੈਠੀ ਤਕਦੀਰ ਨੂੰ ਮਨ ਠੀਕ ਕਰਨ ਨੂੰ ਕਹਿ ਰਹੀ ਸੀ ਤੇ ਉਸ ਤੋਂ ਮਾਫੀ ਮੰਗ ਰਹੀ ਸੀ ਕਿ ਇਹ ਸਭ ਮੇਰੇ ਕਰਕੇ ਹੋਇਆ, ਨਾ ਮੈਂ ਚੁੰਡੀ ਵੱਢਦੀ ਤੇ ਨਾ ਹੀ ਤੂੰ ਚੀਕ ਮਾਰਦੀ। ਨਹੀਂ ਦੀਦੀ, ਚੀਕ ਤਾਂ ਮੈਂ ਮਾਰੀ ਸੀ, ਮੈਨੂੰ ਸੋਚਣਾ ਚਾਹੀਦਾ ਸੀ।
ਤਕਦੀਰ ਦਾ ਸਿਰ ਭਾਰੀ ਹੋ ਰਿਹਾ ਸੀ। ਉਸ ਦੀਆਂ ਅੱਖਾਂ ਬੰਦ ਹੋ ਰਹੀਆਂ ਸੀ। ਉਸ ਦੀ ਜਠਾਣੀ ਨੇ ਉਸ ਨੂੰ 2 ਗਲਾਸ ਗਰਮ ਦੁੱਧ ਲਿਆ ਕੇ ਦਿੱਤਾ। ਤਕਦੀਰ ਰਵਿੰਦਰ ਦੀ ਉਡੀਕ 'ਚ ਸੀ। ਜਲਦੀ ਹੀ ਰਵਿੰਦਰ ਕਮਰੇ 'ਚ ਆ ਗਿਆ। ਦੋਨੋਂ ਦੁੱਧ ਪੀਣ ਲੱਗੇ। ਤਕਦੀਰ ਨੇ ਮੌਕੇ ਦੀ ਨਜ਼ਾਕਤ ਦੇਖਦੇ ਰਵਿੰਦਰ ਨਾਲ ਪੰਮੀ ਦੇ ਗਲਤ ਵਿਵਹਾਰ ਬਾਰੇ ਕੋਈ ਵੀ ਗੱਲ ਨਾ ਕੀਤੀ, ਪਰ ਉਹ ਬਹੁਤ ਜ਼ਿਆਦਾ ਸੋਚ ਰਹੀ ਸੀ। ਉਸ ਦਾ ਸਿਰ ਫੁੱਟਣ ਨੂੰ ਕਰ ਰਿਹਾ ਸੀ। ਉਹਦਾ ਰੋਣਾ ਆ ਗਿਆ। ਰਵਿੰਦਰ ਉਸ ਦਾ ਸਿਰ ਪਿਆਰ ਨਾਲ ਆਪਣੀ ਗੋਦ ਵਿੱਚ ਰੱਖ ਦਬਾਉਣ ਲੱਗਾ ਤੇ ਤਕਦੀਰ ਨੂੰ ਜ਼ਬਰਦਸਤ ਨੀਂਦ ਆ ਰਹੀ ਸੀ। ਰਵਿੰਦਰ ਨੇ ਵੀ ਉਸ ਦੀ ਹਾਲਤ ਦੇਖ ਕੋਈ ਗੱਲ ਨਾ ਕੀਤੀ ਤੇ ਉਸ ਦਾ ਸਿਰ ਆਪਣੇ ਹੱਥਾਂ 'ਚ ਲੈ ਆਪ ਵੀ ਟੇਢਾ ਜਿਹਾ ਹੋ ਕੇ ਲੰਮੇ ਪੈ ਗਿਆ। ਉਧਰ ਪੰਮੀ ਤਰਲੋ ਮੱਛੀ ਹੋ ਰਹੀ ਸੀ। ਉਹ ਨਹੀਂ ਚਾਹੁੰਦੀ ਸੀ ਕਿ ਰਵਿੰਦਰ ਤੇ ਤਕਦੀਰ ਇਕੱਠੇ ਹੋਣ। ਉਸਨੇ ਉੱਚੀ ਉੱਚੀ ਚੀਕਣਾ ਸ਼ੁਰੂ ਕਰ ਦਿੱਤਾ। ਸਾਰੇ ਉਸਦੇ ਕਮਰੇ ਵੱਲ ਭੱਜੇ। ਰਵਿੰਦਰ ਵੀ ਉੱਠ ਕੇ ਗਿਆ। ਪੰਮੀ ਉਹਨਾਂ ਨੂੰ ਦੇਖ ਹੋਰ ਵੀ ਚੀਕਾਂ ਮਾਰਨ ਲੱਗੀ, ਆਪਣੇ ਸਿਰ ਦੇ ਵਾਲ ਪੁੱਟਣ ਲੱਗੀ, ਚੀਜ਼ਾਂ ਇੱਧਰ ਉੱਧਰ ਸੁੱਟਣ ਲੱਗੀ। ਉਸ ਦੀ ਮਾਂ ਵੀ ਉਸ ਨੂੰ ਫੜ ਰਹੀ ਸੀ, ਪਰ ਉਹ ਬਹੁਤ ਤੇਜ਼ੀ ਨਾਲ ਹੱਥ ਪੈਰ ਮਾਰ ਰਹੀ ਸੀ। ਉਸ ਦੇ ਵੱਸ ਦਾ ਨਹੀਂ ਸੀ। ਰਵਿੰਦਰ ਨੇ ਉਸ ਨੂੰ ਫੜਨਾ ਚਾਹਿਆ, ਪਰ ਉਸਨੇ ਰਵਿੰਦਰ ਨੂੰ ਵੀ ਧੱਕਾ ਦੇ ਦਿੱਤਾ। ਉਸ 'ਚ ਇੰਨਾ ਜ਼ੋਰ ਪਤਾ ਨਹੀਂ ਕਿੱਥੋਂ ਆ ਗਿਆ। ਉਹ ਗਿਰਦਾ ਗਿਰਦਾ ਬਚਿਆ। ਖੜਾਕਾ ਸੁਣ ਕੇ ਉਸਦੇ ਭਰਾ ਭਰਜਾਈ ਵੀ ਥੱਲੇ ਆ ਗਏ। ਉਹਨਾਂ ਸਭ ਨੇ ਉਸ ਨੂੰ ਕਾਬੂ ਕਰਕੇ ਬਿਠਾਇਆ, ਸਮਝਾਇਆ ਕਿ ਨਵੀਂ ਬਹੂ ਦਾ ਤਾਂ ਖਿਆਲ ਕਰ ਲਾ, ਜਿਹੜੀ ਕੱਲ੍ਹ ਆਈ ਆ, ਕੀ ਸੋਚਦੀ ਹੋਵੇਗੀ ਤੇਰੇ ਬਾਰੇ। ਉਹਦੇ ਕਰਕੇ ਹੀ ਇਹ ਸਭ ਹੋ ਰਿਹਾ। ਉਹ ਸਾਡੇ ਘਰ ਲਈ ਠੀਕ ਨਹੀਂ, ਉਹ ਚੁੜੇਲ ਆ। ਪੰਮੀ ਪਤਾ ਨਹੀਂ ਕੀ ਕੀ ਅੰਟ-ਸ਼ੰਟ ਬੋਲ ਰਹੀ ਸੀ। ਦੀਦੀ, ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਉਹ ਚੁੜੇਲ ਆ? ਉਸ ਦੀ ਵੱਡੀ ਭਰਜਾਈ ਬੋਲੀ। ਤੂੰ ਨਾ ਜ਼ਿਆਦਾ ਬਕਵਾਸ ਨਾ ਕਰ, ਇਹ ਸਾਰਾ ਤੇਰਾ ਹੀ ਕੀਤਾ ਹੋਇਆ। ਤੂੰ ਹੀ ਅੱਗ ਲਗਾਈ ਸਾਰੀ ਉਸ ਨੂੰ, ਪਤਾ ਨਹੀਂ ਕੀ ਕੀ ਪੱਟੀਆਂ ਪੜ੍ਹਾ ਦਿੱਤੀਆਂ। ਪੰਮੀ ਹੁਣ ਚੁੱਪ ਨਹੀਂ ਹੋ ਰਹੀ ਸੀ। ਰਵਿੰਦਰ ਬੋਲਿਆ, ਹੋਇਆ ਕੀ? ਘਰ 'ਚ ਕੀ ਚੱਲ ਰਿਹਾ? ਮੈਨੂੰ ਵੀ ਤਾਂ ਪਤਾ ਚੱਲੇ। ਹੋਣਾ ਕੀ ਆ, ਉਸ ਨੂੰ ਪੁੱਛ ਜਾ ਕੇ ਜਿਹੜੀ ਕੱਲ੍ਹ ਆਈ ਆ। ਘਰ ਤੇ ਮੈਨੂੰ ਮੱਤਾਂ ਦੇਣ ਲੱਗੀ ਹੋਈ ਸੀ, ਮੇਰੇ ਮੂਹਰੇ ਜ਼ੁਬਾਨ ਲੜਾਉਂਦੀ ਸੀ। ਤੈਨੂੰ ਨਹੀਂ ਦੱਸਿਆ ਉਸ ਚੁੜੇਲ ਨੇ। ਉਹ ਫੇਰ ਚੀਕੀ। ਉਧਰ ਤਕਦੀਰ ਇਸ ਸਭ ਤੋਂ ਅਣਜਾਣ ਆਪਣੇ ਕਮਰੇ 'ਚ ਸੁੱਤੀ ਪਈ ਸੀ। ਰਵਿੰਦਰ ਨੇ ਪੰਮੀ ਨੂੰ ਚੁੱਪ ਕਰਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਸਭ ਬੇਕਾਰ। ਉਸ ਦੀ ਮਾਂ ਨੇ ਇਸ ਨੂੰ ਚੁੱਪ ਕਰਵਾਇਆ। ਉਸ ਦਾ ਹੱਥ ਵੀ ਉੱਠ ਜਾਣਾ ਸੀ ਪੰਮੀ ਤੇ, ਜੇ ਰਵਿੰਦਰ ਆਪਣੀ ਮਾਂ ਦਾ ਹੱਥ ਨਾ ਫੜਦਾ। ਉਸ ਦੇ ਵੱਡੇ ਭਰਾ ਨੂੰ ਵੀ ਬਹੁਤ ਗੁੱਸਾ ਆ ਰਿਹਾ ਸੀ ਪੰਮੀ ਤੇ, ਕਿਉਂਕਿ ਉਸ ਦੀ ਪਤਨੀ ਨੇ ਸਾਰੀ ਗੱਲ ਦੱਸ ਦਿੱਤੀ ਸੀ ਆਪਣੇ ਪਤੀ ਨੂੰ। ਮੈਨੂੰ ਪਤਾ ਤੂੰ ਵੀ ਜਨਾਨੀ ਦੇ ਥੱਲੇ ਲੱਗਾ ਹੋਇਆ, ਤੈਨੂੰ ਕੋਈ ਫਰਕ ਨਹੀਂ ਪੈਂਦਾ ਮੇਰੀ ਇੱਜ਼ਤ ਦਾ, ਆਇਆ ਵੱਡਾ ਮੈਨੂੰ ਮੱਤਾਂ ਦੇਣ।
ਉਹ ਕਿੱਥੇ ਚੁੱਪ ਰਹਿਣ ਵਾਲੀ ਸੀ? ਦੀਦੀ, ਤੁਸੀਂ ਕਿਵੇਂ ਬੋਲ ਰਹੇ ਹੋ? ਇਹ ਤੁਹਾਡਾ ਵੱਡਾ ਭਰਾ ਆ, ਥੋੜਾ ਸੋਚ ਕੇ ਤਾਂ ਬੋਲੋ, ਰਵਿੰਦਰ ਦੀ ਭਾਬੀ ਬੋਲੀ। ਤੂੰ ਟਕੀ ਰਹਿ, ਟਕੀ ਰਹਿ, ਬਹੁਤੀ ਬਕਵਾਸ ਨਾ ਮਾਰ। ਮੈਂ ਜਾਣਦੀ ਹਾਂ ਤੇਰੇ ਨੰਗ ਬਾਪ ਨੂੰ। ਕੀ ਦਿੱਤਾ ਸੀ ਉਹਨੇ ਦਾਜ 'ਚ? ਕਾਰ ਨਹੀਂ ਦੇ ਸਕਿਆ, ਮੋਟਰਸਾਈਕਲ ਦੇਤਾ। ਸ਼ਰਮ ਨਹੀਂ ਆਈ? ਉਹ ਸ਼ਰਮ ਨਾਲ ਬੋਲ ਰਹੀ ਸੀ। ਉਸ ਨੂੰ ਕਿਸੇ ਦੀ ਸ਼ਰਮ ਨਹੀਂ ਸੀ, ਨਾ ਹੀ ਕੋਈ ਭੈ। ਦੀਦੀ, ਤੁਸੀਂ ਮੈਨੂੰ ਬੋਲੋ ਜੋ ਬੋਲਣਾ, ਮੇਰੇ ਮਾਪਿਆਂ ਨੇ ਕੀ ਵਿਗਾੜਿਆ ਤੁਹਾਡਾ? ਉਹ ਫੇਰ ਵੀ ਲਿਆਕਤ 'ਚ ਬੋਲੀ। ਮੇਰਾ ਮੂੰਹ ਨਾ ਖੁਲਵਾ। ਕਾਕੇ ਦੀ ਸ਼ੂਸ਼ਕ 'ਚ ਕਿੰਨੇ ਘਟੀਆ ਕੱਪੜੇ ਦਿੱਤੇ ਉਹਨਾਂ ਕੰਜਰਾਂ ਨੇ। ਮੈਂ ਤਾਂ ਉਹਦਾ ਪੋਚਾ। ਉਸਨੇ ਆਪਣੀ ਭਾਬੀ ਨੂੰ ਧੱਕਾ ਦੇ ਦਿੱਤਾ। ਉਹ ਡਿੱਗ ਕੇ ਰੋਣ ਲੱਗੀ। ਉਸ ਦੀ ਗੱਲ ਵਿੱਚੋਂ ਹੀ ਕੱਟ ਦਿੱਤੀ ਜਦੋਂ ਉਸਦੇ ਭਰਾ ਨੇ ਉਸਦੇ ਥੱਪੜ ਮਾਰ ਦਿੱਤਾ ਤੇ ਫਿਰ ਆਪਣੀ ਘਰਵਾਲੀ ਨੂੰ ਚੁੱਕਿਆ। ਉਸ ਦੀ ਮਾਂ ਰੋਂਦੀ ਹੋਈ ਸਾਰਾ ਤਮਾਸ਼ਾ ਦੇਖ ਰਹੀ ਸੀ। ਤਕਦੀਰ ਦੀ ਵੀ ਅੱਖ ਖੁੱਲ ਗਈ। ਦਰਵਾਜ਼ਾ ਖੁੱਲ੍ਹਾ ਦੇਖ ਤੇ ਆਵਾਜ਼ਾਂ ਸੁਣ ਉਹ ਆਪਣੇ ਕਮਰੇ 'ਚੋਂ ਬਾਹਰ ਆ ਗਈ। ਉਸਨੇ ਪੰਮੀ ਨੂੰ ਵੱਡੀ ਨੂੰਹ ਦੇ ਪੇਕਿਆਂ ਨੂੰ ਕਹੇ ਅਪਸ਼ਬਦ ਸੁਣ ਲਏ ਸਨ। ਉਹ ਵੀ ਆ ਕੇ ਉੱਥੇ ਖੜ ਗਈ। ਉਸਨੇ ਪੰਮੀ ਨੂੰ ਕਿਹਾ, ਦੀਦੀ, ਤੁਸੀਂ ਅੰਦਰ ਜਾਓ ਤੇ ਆਰਾਮ ਕਰੋ, ਲੱਗਦਾ ਤੁਹਾਡੀ ਤਬੀਅਤ ਠੀਕ ਨਹੀਂ ਆ। ਤਕਦੀਰ ਨੇ ਉਸ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ। ਚੁੜੇਲ, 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 ਆਹੀ ਆ ਚੁੜੇਲ, ਆਹੀ ਬੋਲਦੀ ਆ ਮੇਰੇ ਵਿੱਚ, ਇਸ ਨੂੰ ਕੱਢੋ ਘਰ ਤੋਂ ਬਾਹਰ। ਉਹ ਡਰਾਮਾ ਕਰ ਰਹੀ ਸੀ। ਉਸ ਦੇ ਘਰ ਦੇ ਤਾਂ ਸਮਝਦੇ ਸਨ, ਪਰ ਤਕਦੀਰ ਤੇ ਰਵਿੰਦਰ ਨਹੀਂ, ਕਿਉਂਕਿ ਤਕਦੀਰ ਤਾਂ ਇਸ ਘਰ 'ਚ ਨਵੀਂ ਸੀ ਤੇ ਰਵਿੰਦਰ ਦੇ ਸਾਹਮਣੇ ਨਹੀਂ ਬੋਲਦੀ ਸੀ, ਕਿਉਂਕਿ ਉਹ ਹੀ ਉਸਦਾ ਤੇ ਉਸਦੇ ਮੁੰਡੇ ਦਾ ਖਰਚਾ ਪਾਣੀ ਚੁੱਕਦਾ ਸੀ। ਤਕਦੀਰ ਨੂੰ ਚੱਕਰ ਆ ਗਿਆ। ਉਹ ਸੁੱਤੀ ਉੱਠ ਕੇ ਆਈ ਸੀ ਤਾਂ ਰਵਿੰਦਰ ਉਸ ਨੂੰ ਫੜ ਕੇ ਕਮਰੇ 'ਚ ਆ ਕੇ ਆ ਗਿਆ। ਫਿਰ ਸਾਰੇ ਆਪੋ ਆਪਣੇ ਕਮਰਿਆਂ 'ਚ ਚਲੇ ਗਏ। ਤਕਦੀਰ ਰੋ ਰਹੀ ਸੀ। ਇਹ ਉਸ ਦੀ ਸ਼ਗਨਾਂ ਵਾਲੀ ਰਾਤ ਸੀ। ਤਕਦੀਰ ਦੀ ਚੰਦਰੀ ਤਕਦੀਰ ਸ਼ੁਰੂ ਹੋ ਚੁੱਕੀ ਸੀ, ਜਿਸ ਦਾ ਅੱਜ ਪਹਿਲਾ ਦਿਨ ਸੀ। ਰਵਿੰਦਰ ਨੇ ਨਜ਼ਾਕਤ ਨੂੰ ਸਮਝਦਿਆਂ ਤੇ ਫਿਰ ਪਿਆਰ ਨਾਲ ਤਕਦੀਰ ਨੂੰ ਆਪਣੇ ਨਾਲ ਲਗਾ ਲਿਆ। ਉਹ ਉਸ ਵੱਲ ਪਾਸਾ ਵੱਟ ਕੇ ਪਈ ਰੋ ਰਹੀ ਸੀ। ਰਵਿੰਦਰ ਨੇ ਉਸ ਨੂੰ ਆਪਣੀਆਂ ਬਾਹਾਂ ਵਿੱਚ ਕੱਸਿਆ, ਪਰ ਉਸ ਦੀ ਹੌਂਕੇ ਨਾ ਹਟੀ। ਕਿੰਨੀ ਦੇਰ ਉਹ ਬਿਨਾਂ ਬੋਲੇ, ਬਿਨਾਂ ਕੋਈ ਗੱਲਬਾਤ ਕੀਤੇ ਐਵੇਂ ਹੀ ਪਏ ਰਹੇ ਤੇ ਉਹਨਾਂ ਨੂੰ ਨੀਂਦ ਆ ਗਈ। ਪੰਮੀ ਸਵੇਰੇ ਸ਼ਾਮ ਪਾਠ ਕਰਦੀ ਸੀ। ਉਹ ਸਵੇਰੇ ਸਾਝਰੇ ਉੱਠਦੀ। ਅੱਜ ਵੀ ਉਹ ਸਵੇਰੇ ਨਹਾ ਧੋ ਚਾਹ ਪੀ ਕੇ ਪਾਠ ਕਰਨ ਲੱਗੀ। ਉਸ ਦੇ ਮਾਂ-ਬਾਪ ਵੀ ਉੱਠ ਚੁੱਕੇ ਸਨ। ਉਸ ਦੀ ਵੱਡੀ ਭਰਾ ਭਰਜਾਈ ਉੱਪਰ ਵਾਲੇ ਪੋਰਸ਼ਨ 'ਚ ਰਹਿੰਦੇ ਸਨ ਤੇ ਉਹਨਾਂ ਨੂੰ ਵੀ ਪੰਮੀ ਦੇ ਵਿਵਹਾਰ ਕਰਕੇ ਉੱਪਰ ਹੀ ਰਸੋਈ ਬਣਾ ਲਈ ਸੀ।
ਉਹ ਦੋਨੋਂ ਸਰਕਾਰੀ ਨੌਕਰੀ ਤੇ ਸਨ। ਉਹਨਾਂ ਦੇ ਵੀ ਇੱਕ ਛੋਟਾ ਬੱਚਾ ਸੀ ਜੋ ਜ਼ਿਆਦਾਤਰ ਨਾਨਕੇ ਹੀ ਰਹਿੰਦਾ ਸੀ। ਸਵੇਰੇ ਤਕਦੀਰ ਤੇ ਰਵਿੰਦਰ ਦੀ ਅੱਖ ਹੀ ਨਾ ਖੁੱਲੀ ਤੇ ਉਹ ਸੁੱਤੇ ਰਹੇ। 8 ਵਜੇ ਉਸਦੀ ਸੱਸ ਨੇ ਦਰਵਾਜ਼ਾ ਖੜਕਾਇਆ ਤਾਂ ਉਹ ਦੋਨੋਂ ਉੱਠੇ। ਤਕਦੀਰ ਨੇ ਉੱਠ ਕੇ ਆਪਣੀ ਸੱਸ ਨੂੰ ਮੱਥਾ ਟੇਕਿਆ ਤੇ ਉਸਨੇ ਜੱਫੀ 'ਚ ਲੈ ਕੇ ਉਸ ਨੂੰ ਦੁਆਵਾਂ ਦਿੱਤੀਆਂ ਤਾਂ ਰਵਿੰਦਰ ਵੀ ਆਪਣੀ ਮਾਂ ਨਾਲ ਲੱਗ ਗਿਆ। ਜੁਗ ਜੁਗ ਜੀਓ ਮੇਰੇ ਬੱਚਿਓ, ਪਰਮਾਤਮਾ ਤੁਹਾਡੀਆਂ ਉਮਰਾਂ ਲੰਬੀਆਂ ਕਰੇ। ਉਸਨੇ ਦੋਵਾਂ ਨੂੰ ਚਾਹ ਲਿਆ ਕੇ ਦਿੱਤੀ, ਨਾਲ ਬਿਸਕਿਟ ਤੇ ਮਠਿਆਈ ਵੀ ਸੀ। ਤਕਦੀਰ ਆਪਣੀ ਸੱਸ ਦਾ ਪਿਆਰ ਦੇਖ ਪੰਮੀ ਦਾ ਕੀਤਾ ਵਿਵਹਾਰ ਭੁੱਲ ਚੁੱਕੀ ਸੀ। ਤੁਸੀਂ ਨਹਾ ਧੋ ਕੇ ਤਿਆਰ ਹੋ ਜਾਓ ਤੇ ਆਪਾਂ ਅੱਜ ਗੁਰਦੁਆਰੇ ਜਾਣਾ ਮੱਥਾ ਟੇਕਣ, ਨਾਲੇ ਪੰਮੀ ਵੀ ਕਹਿੰਦੀ ਸੀ ਜਾਣ ਨੂੰ। ਪੰਮੀ ਦੀਦੀ, ਤਕਦੀਰ ਦੇ ਮੂੰਹੋਂ ਨਿਕਲਿਆ। ਹਾਂ ਪੁੱਤ, ਉਹ ਵਿਚਾਰੀ ਹਾਲਤ ਦੀ ਮਾਰੀ ਆ, ਬਹੁਤ ਚੰਗਾ ਸੁਭਾਅ ਸੀ ਇਸਦਾ, ਪਤਾ ਨਹੀਂ ਕੀ ਹੋ ਗਿਆ। ਮੈਨੂੰ ਲੱਗਦਾ ਉਸ ਨੂੰ ਕੋਈ ਓਪਰੀ ਕਸਰ ਆ ਜੋ ਐਵੇਂ ਦਾ ਸਲੂਕ ਕਰਦੀ ਆ। ਚਲੋ ਛੱਡੋ, ਸਵੇਰੇ ਸਵੇਰੇ ਮੈਂ ਵੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਈ। ਤੁਸੀਂ ਤਿਆਰ ਹੋਵੋ, ਅਸੀਂ ਨਾਸ਼ਤਾ ਲਗਾਉਂਦੇ ਹਾਂ। ਇੰਨਾ ਆਖ ਉਹ ਤਾਂ ਚਲੇ ਗਏ, ਪਰ ਤਕਦੀਰ ਸੋਚਣ ਲੱਗੀ, ਪਤਾ ਨਹੀਂ ਹੋਰ ਕੀ ਕੀ ਸੁਣਨਾ ਪੈਣਾ ਅੱਜ ਪੰਮੀ ਦੀਦੀ ਤੋਂ। ਉਹ ਉਦਾਸੀ 'ਚ ਸੋਚਣ ਲੱਗੀ। ਰਵਿੰਦਰ ਨੇ ਅਲਮਾਰੀ ਖੋਲ੍ਹੀ ਤੇ ਗੁਲਾਬੀ ਰੰਗ ਦਾ ਤੌਲੀਆ ਕੱਢ ਕੇ ਤਕਦੀਰ ਦੇ ਹੱਥ 'ਚ ਫੜਾਉਂਦਾ ਬੋਲਿਆ, ਉੱਠੋ ਮੈਡਮ ਜੀ, ਨਹਾ ਲਵੋ। ਤਕਦੀਰ ਦੀ ਸੋਚਾਂ ਦੀ ਲੜੀ ਟੁੱਟੀ ਤੇ ਉਹ ਨਹਾਉਣ ਲਈ ਬਾਥਰੂਮ 'ਚ ਜਾ ਵੜੀ। ਤਕਦੀਰ ਨੇ ਅੱਜ ਵੀ ਲਾਲ ਸੂਹਾ ਸੂਟ ਪਾ ਲਿਆ ਜੋ ਉਸਦੀ ਸੁੱਖੀ ਮਾਸੀ ਨੇ ਉਚੇਚੇ ਤੌਰ ਤੇ ਉਸ ਲਈ ਸਵਾਇਆ ਸੀ। ਕਢਾਈ ਵਾਲਾ ਸੂਟ, ਨਾਲ ਬਹੁਤ ਭਾਰੀ ਦੁਪੱਟਾ ਜਿਸ ਦੇ ਚਾਰੇ ਪਾਸਿਆਂ ਤੇ ਸੁਨਹਿਰੀ ਜਰੀ ਦੀ ਕਢਾਈ ਕੀਤੀ ਹੋਈ ਸੀ। ਜਦੋਂ ਉਹ ਬਾਥਰੂਮ 'ਚ ਗਈ ਸੀ ਤਾਂ ਉਸ ਤੋਂ ਪਹਿਲਾਂ ਹੀ ਰਵਿੰਦਰ ਨੇ ਹੀ ਉਹ ਸੂਟ ਪਾਉਣ ਨੂੰ ਕਿਹਾ ਸੀ। ਉਸਨੇ ਉਸਦੇ ਸੂਟ ਨਾਲ ਦੀ ਮੈਚ ਕਰਦੀ ਪੱਗ ਕੱਢੀ ਤੇ ਦਰਵਾਜ਼ੇ ਦੇ ਇੱਕ ਕੰਡੇ ਨਾਲ ਬੰਨ੍ਹ ਕੇ ਪੱਗ ਦਾ ਲੜ ਪੂਣੀ ਕਰਨ ਲੱਗਾ। ਇੰਨੇ ਨੂੰ ਤਕਦੀਰ ਵੀ ਆ ਗਈ ਤੇ ਬੋਲੀ, ਆਹ ਕੀ ਕਰ ਰਹੇ ਹੋ ਤੁਸੀਂ? ਪੂਣੀ ਕਰ ਰਿਹਾ, ਹੋਰ ਕੀ, ਰਵਿੰਦਰ ਨੇ ਜਵਾਬ ਦਿੱਤਾ। ਹੁਣ ਨਹੀਂ ਜ਼ਰੂਰਤ ਕੁੰਡੇ ਨਾਲ ਬੰਨ੍ਹ ਕੇ ਪੂਣੀ ਕਰਨ ਦੀ, ਹੁਣ ਤਾਂ ਇਹਨਾਂ ਹੱਥਾਂ ਨਾਲ ਕਰਵਾਇਆ ਕਰੋ ਪੂਣੀਆਂ ਤੁਹਾਡੀਆਂ ਪੱਗਾਂ ਦੀਆਂ। ਉਸਨੇ ਆਪਣੇ ਮਹਿੰਦੀ ਰੰਗੇ ਹੱਥ ਉਸ ਵੱਲ ਕੀਤੇ। ਆਖਦੇ ਹੋਏ ਤਕਦੀਰ ਨੇ ਕੁੰਡੇ ਨਾਲੋਂ ਪੱਗ ਦਾ ਲੜ ਖੋਲ੍ਹ ਦਿੱਤਾ ਤੇ ਆਪ ਪੂਣੀ ਕਰਵਾਉਣ ਲੱਗੀ। ਰਵਿੰਦਰ ਅੱਜ ਪਹਿਲੀ ਵਾਰ ਆਪਣੀ ਤਕਦੀਰ ਨਾਲ ਪੂਣੀ ਕਰਵਾ ਰਿਹਾ ਸੀ। ਜਿਵੇਂ ਜਿਵੇਂ ਉਹ ਪੱਗ ਖਿੱਚਦਾ ਤਕਦੀਰ ਕੋਲ ਹੁੰਦੀ ਗਈ ਤੇ ਉਸ ਦੀਆਂ ਅੱਖਾਂ 'ਚ ਸ਼ਰਾਰਤ ਦੇਖ ਤਕਦੀਰ ਦੂਜੇ ਪਾਸੇ ਤੱਕਣ ਲੱਗੀ। ਪਰ ਰਵਿੰਦਰ ਨੇ ਆਖਰੀ ਤਹਿ ਉਸ ਤੋਂ ਫੜਦਿਆਂ ਇੱਕਦਮ ਝਟਕੇ ਨਾਲ ਉਸ ਦੇ ਮੱਥੇ ਨੂੰ ਚੁੰਮਿਆ ਤੇ ਪੱਗ ਨੂੰ ਕੋਲ ਹੀ ਬੈੱਡ ਤੇ ਰੱਖ ਕੇ ਤਕਦੀਰ ਨੂੰ ਕਲਾਵੇ 'ਚ ਲੈ ਲਿਆ। ਉਹ ਛਟਪਟਾਈ ਤੇ ਆਪਣੇ ਆਪ ਨੂੰ ਛੁਡਾਉਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਨਹੀਂ ਛੁਡਾ ਪਾਈ ਜਾਂ ਉਸ ਨੂੰ ਵੀ ਰਵਿੰਦਰ ਦੇ ਪਿਆਰ ਤੇ ਪਿਆਰ ਆ ਰਿਹਾ ਸੀ।
ਕਿੰਨੀ ਦੇਰ ਉਹ ਦੋਵੇਂ ਇਸੇ ਤਰ੍ਹਾਂ ਨਾਲ ਲੱਗ ਕੇ ਖੜ੍ਹੇ ਰਹੇ ਤੇ ਇੱਕ ਦੂਜੇ ਦੇ ਦਿਲ ਦੀ ਧੜਕਣ ਸੁਣਦੇ ਰਹੇ, ਜੋ ਜਜ਼ਬਾਤੀ ਹੋ ਹੱਦੋਂ ਵੱਧ ਧੜਕਣ ਰਹੇ ਸੀ। ਅਚਾਨਕ ਤਕਦੀਰ ਨੇ ਕਿਹਾ, "ਪੰਮੀ ਦੀਦੀ।" ਰਵਿੰਦਰ ਇੱਕਦਮ ਪਿੱਛੇ ਹਟ ਗਿਆ ਤੇ ਜਦੋਂ ਉਸਨੇ ਦਰਵਾਜ਼ੇ ਵੱਲ ਦੇਖਿਆ, ਕੋਈ ਨਹੀਂ ਸੀ। ਉਸਨੇ ਤਕਦੀਰ ਨੂੰ ਫੇਰ ਫੜਨਾ ਚਾਹਿਆ ਤਾਂ ਬੋਲੀ, "ਜਲਦੀ ਜਲਦੀ ਤਿਆਰ ਹੋਵੋ, ਆਪਾਂ ਲੇਟ ਹੋ ਜਾਣਾ ਆ।" ਇੰਨੇ ਨੂੰ ਸੱਚਮੁੱਚ ਹੀ ਪੰਮੀ ਦੀ ਆਵਾਜ਼ ਕੰਨੀਂ ਪੈ ਗਈ, "ਮੰਮੀ, ਮੇਰੀ ਚੁੰਨੀ ਨਹੀਂ ਮਿਲ ਰਹੀ ਸੂਟ ਨਾਲ ਦੀ, ਪਤਾ ਨਹੀਂ ਕਿੱਥੇ ਰੱਖ ਹੋ ਗਈ।" ਕਹਿੰਦੇ ਹੋਏ ਤਕਦੀਰ ਦੇ ਕਮਰੇ 'ਚ ਆ ਵੜੀ ਤੇ ਬੋਲੀ, "ਹੋ ਗਏ ਤਿਆਰ? ਲੈ, ਤੁਸੀਂ ਤਾਂ ਅਜੇ ਤਿਆਰ ਹੀ ਨਹੀਂ ਹੋਏ। ਕੀ ਗੱਲ ਤਕਦੀਰ, ਮੈਂ ਕਰਾਂ ਕੋਈ ਮਦਦ?" "ਨਹੀਂ ਦੀਦੀ, ਮੈਂ ਹੋ ਜਾਣਾ ਤਿਆਰ ਆਪੇ ਹੀ, ਤੁਸੀਂ ਆਪ ਹੋ ਜਾਓ ਤਿਆਰ।" ਉਹ ਉਸ ਨੂੰ ਉਸਦੇ ਰਾਤ ਵਾਲੇ ਰੂਪ ਤੇ ਹੁਣ ਵਾਲੇ ਰੂਪ 'ਚ ਦੇਖ ਹੈਰਾਨ ਸੀ। "ਮੈਂ ਤਾਂ ਤਿਆਰ ਹੀ ਹਾਂ, ਪਰ ਕੀ ਕਰਾਂ, ਇਸ ਸੂਟ ਨਾਲ ਦੀ ਚੁੰਨੀ ਨਹੀਂ ਮਿਲ ਰਹੀ। ਮੈਂ ਇੱਧਰ ਆ ਗਈ ਦੇਖਣ।" ਤਕਦੀਰ ਬਹੁਤਾ ਨਾ ਬੋਲੀ। "ਦੇਖ ਲਓ ਦੀਦੀ, ਪਰ ਮੈਨੂੰ ਨਹੀਂ ਲੱਗਦਾ ਇੱਧਰ ਹੋਵੇਗੀ।" ਪੰਮੀ ਉਸ ਦੀ ਅਲਮਾਰੀ ਫਰੋਲਣ ਲੱਗੀ ਤਾਂ ਰਵਿੰਦਰ ਨੇ ਕਿਹਾ, "ਦੀਦੀ, ਤੁਹਾਡੀ ਚੁੰਨੀ ਇਸ ਅਲਮਾਰੀ 'ਚ ਕਿਵੇਂ ਹੋ ਸਕਦੀ ਆ? ਇਹ ਅਲਮਾਰੀ ਤਾਂ ਕੱਲ੍ਹ ਆਈ ਆ, ਇਸ ਵਿੱਚ ਸਿਰਫ ਤਕਦੀਰ ਦੇ ਹੀ ਕੱਪੜੇ ਹਨ।" "ਓਹੋ, ਮੈਂ ਤਾਂ ਭੁੱਲ ਹੀ ਗਈ ਸੀ, ਪਰ ਆਹ ਦੇਖੋ, ਆਹ ਚੁੰਨੀ ਪੂਰੀ ਮੈਚ ਕਰਦੀ ਆ ਮੇਰੇ ਸੂਟ ਨਾਲ," ਉਸਨੇ ਚਲਾਕੀ ਨਾਲ ਕਿਹਾ। ਉਹ ਤਕਦੀਰ ਦਾ ਇੱਕ ਭਾਰਾ ਜਿਹਾ ਦੁਪੱਟਾ ਕੱਢਦੀ ਹੋਈ ਬੋਲੀ, "ਹਾਂਜੀ ਦੀਦੀ, ਲੈ ਲਵੋ ਤੁਸੀਂ, ਜੇ ਸੂਟ ਨਾਲ ਮਿਲਦੀ ਆ।" ਤਕਦੀਰ ਨੇ ਨਾ ਚਾਹੁੰਦੇ ਹੋਏ ਵੀ ਅਣਮਨੇ ਜਿਹੇ ਮਨ ਨਾਲ ਕਿਹਾ। ਰਵਿੰਦਰ ਵੀ ਤਕਦੀਰ ਨੂੰ ਸਮਝ ਰਿਹਾ ਸੀ। ਉਹ ਕੁਝ ਨਾ ਬੋਲਿਆ। ਚੁੱਪਚਾਪ ਪੱਗ ਦਾ ਇੱਕ ਲੜ ਆਪਣੇ ਮੂੰਹ 'ਚ ਪਾਈ ਪੱਗ ਬੰਨ੍ਹੀ ਗਿਆ, ਜਦ ਕਿ ਪੰਮੀ ਤਕਦੀਰ ਦੀ ਚੁੰਨੀ ਲੈ ਕੇ ਹੱਸਦੀ ਹੋਈ ਕਮਰੇ ਵਿੱਚੋਂ ਬਾਹਰ ਚਲੀ ਗਈ। ਪਰ ਉਹ ਜਾਂਦੀ ਹੋਈ ਬੈੱਡ ਤੇ ਵਿਛਾਈ ਹੋਈ ਚਾਦਰ ਨੂੰ ਬਹੁਤ ਗੌਰ ਨਾਲ ਦੇਖ ਰਹੀ ਸੀ। ਤਕਦੀਰ ਤੇ ਰਵਿੰਦਰ ਤਿਆਰ ਹੋ ਬਾਹਰ ਆ ਗਏ ਤੇ ਸਭ ਨੇ ਮਿਲ ਕੇ ਨਾਸ਼ਤਾ ਕੀਤਾ। ਉਹ ਪੰਮੀ ਜੋ ਤਕਦੀਰ ਨੂੰ ਪਸੰਦ ਵੀ ਨਹੀਂ ਕਰ ਰਹੀ ਸੀ, ਰਾਤ ਉਸ ਨੂੰ ਚੁੜੇਲ ਦੱਸਦੀ ਸੀ, ਹੁਣ ਉਹੀ ਪੰਮੀ ਤਕਦੀਰ ਤੇ ਰਵਿੰਦਰ ਨੂੰ ਦਹੀਂ ਮੱਖਣ ਨਾਲ ਗਰਮ-ਗਰਮ ਪਰਾਂਠੇ ਖਵਾਉਣ ਲੱਗੀ ਹੋਈ ਸੀ। ਤਿਆਰ ਹੋ ਕੇ ਸਾਰੇ ਗੁਰਦੁਆਰਾ ਭੱਠਾ ਸਾਹਿਬ ਮੱਥਾ ਟੇਕਣ ਗਏ। ਉਹਨਾਂ ਪ੍ਰਸ਼ਾਦ ਚੜ੍ਹਾਇਆ ਤੇ ਸਭ ਨੇ ਬੈਠ ਕੇ ਕੀਰਤਨ ਸੁਣਿਆ। ਕੁਝ ਦੇਰ ਬੈਠ ਉਹ ਘਰ ਵਾਪਸ ਆ ਗਏ। ਤਕਦੀਰ ਆਪਣੇ ਕਮਰੇ 'ਚ ਵਾਪਸ ਆ ਗਈ, ਜਦ ਕਿ ਰਵਿੰਦਰ ਨੂੰ ਕੋਈ ਮਾਰਕੀਟ ਦਾ ਕੰਮ ਯਾਦ ਆ ਗਿਆ ਤੇ ਉਹ ਤਕਦੀਰ ਨੂੰ ਇੰਨਾ ਆਖ ਹੁਣੇ ਆਇਆ, ਮਾਰਕੀਟ ਚਲਾ ਗਿਆ। ਤਕਦੀਰ ਆਪਣੇ ਬੈੱਡ ਤੇ ਆ ਬੈਠੀ ਤਾਂ ਪੰਮੀ ਵੀ ਚੁੰਨੀ ਦੇਣ ਬਹਾਨੇ ਆ ਗਈ। ਤਕਦੀਰ ਨੇ ਕਿਹਾ, "ਦੀਦੀ, ਇੱਥੇ ਹੀ ਰੱਖ ਦਿਓ, ਮੈਂ ਰੱਖ ਦੇਵਾਂਗੀ।" ਪਰ ਉਹ ਆਪ ਹੀ ਅਲਮਾਰੀ ਖੋਲ੍ਹ ਕੇ ਚੁੰਨੀ ਰੱਖਣ ਲੱਗੀ ਤੇ ਦੂਜੇ ਸੂਟ ਨੂੰ ਬਾਹਰ ਕੱਢਦੀ ਹੋਈ ਬੋਲੀ, "ਤਕਦੀਰ, ਆਹ ਸੂਟ ਤਾਂ ਬਾਹਲਾ ਵਧੀਆ।" "ਹਾਂਜੀ ਦੀਦੀ, ਸਾਰੇ ਸੂਟ ਭਾਰੇ ਹਨ। ਮੈਂ ਕਿਹਾ ਸੀ ਮੰਮੀ ਨੂੰ ਹਲਕੇ ਲੈ ਦੇਵੋ ਇੱਕ ਦੋ, ਪਰ ਉਹ ਕਹਿੰਦੇ ਬਾਅਦ 'ਚ ਲਈ ਜਾਵੀਂ ਹਲਕੇ ਵੀ, ਦਾਜ ਤਾਂ ਭਾਰੇ ਹੀ ਰੱਖੀਦੇ ਹਨ।"
ਪੰਮੀ ਨੇ ਇੱਕ ਇੱਕ ਕਰਕੇ ਸਾਰੇ ਸੂਟ ਬਾਹਰ ਕੱਢ ਕੇ ਬੈੱਡ ਤੇ ਰੱਖ ਦਿੱਤੇ ਤੇ ਦੇਖਣ ਲੱਗੀ। ਸੂਟਾਂ ਨੂੰ ਦੇਖ ਉਸ ਦੀਆਂ ਲਾਲਾਂ ਟਪਕਣ ਲੱਗੀਆਂ। ਇੱਕ ਸੂਟ ਚੁੱਕਿਆ, ਕਹਿੰਦੀ, ਭਾਬੀ, ਆਹ ਸੂਟ ਬਹੁਤ ਸੋਹਣਾ, ਮੈਨੂੰ ਵੀ ਬਹੁਤ ਪਸੰਦ ਆ। ਤਕਦੀਰ ਹੈਰਾਨ ਸੀ ਉਸ ਦੇ ਮੂੰਹੋਂ ਭਾਬੀ ਸੁਣ ਕੇ। ਉਸਨੇ ਫਿਰ ਉੱਪਰਲੇ ਮਨੋਂ ਕਿਹਾ, ਹਾਂਜੀ ਦੀਦੀ, ਇਹ ਮੇਰੇ ਮੰਮੀ ਦੀ ਪਸੰਦ ਹੈ, ਤੁਸੀਂ ਲੈ ਲਵੋ ਦੀਦੀ, ਜੇ ਤੁਹਾਨੂੰ ਜ਼ਿਆਦਾ ਪਸੰਦ ਹੈ ਤਾਂ। ਨਹੀਂ ਨਹੀਂ ਤਕਦੀਰ, ਤੇਰੇ ਮੰਮੀ ਕੀ ਸੋਚਣਗੇ? ਉਹਨਾਂ ਨੇ ਕੀ ਸੋਚਣਾ ਦੀਦੀ, ਉਹਨਾਂ ਨੇ ਤਾਂ ਮੈਨੂੰ ਦੇ ਦਿੱਤੇ, ਹੁਣ ਮੈਂ ਰੱਖਾਂ ਜਾਂ ਕਿਸੇ ਨੂੰ ਦੇਵਾਂ ਮੇਰੀ ਮਰਜ਼ੀ ਆ। ਅੱਛਾ, ਜੇ ਤੂੰ ਇੰਨਾ ਹੀ ਜ਼ੋਰ ਪਾ ਰਹੀ ਆ ਤਾਂ ਮੈਂ ਲੈ ਲੈਂਦੀ ਆ। ਤੇ ਉਹ ਸੂਟ ਚੁੱਕ ਕੇ ਕਮਰੇ ਤੋਂ ਬਾਹਰ ਹੋ ਗਈ, ਪਰ ਉਸ ਦੀ ਜਾਂਦੀ ਹੋਈ ਦੀ ਗੁੱਝੀ ਨਜ਼ਰ ਚਾਦਰ ਤੇ ਹੀ ਸੀ। ਤਕਦੀਰ ਵੀ ਸਮਝ ਗਈ ਕਿ ਉਹ ਚਾਦਰ ਨੂੰ ਕਿਉਂ ਤੱਕਦੀ ਸੀ। ਆਖੀਰ ਹੈ ਤਾਂ ਉਹ ਵੀ ਇੱਕ ਕੁਆਰੀ ਕੁੜੀ ਹੀ ਤੇ ਉਹ ਹੁਣ ਔਰਤ ਬਣਨ ਜਾ ਰਹੀ ਸੀ, ਪਰ ਉਹ ਚੁੱਪ ਰਹੀ। ਰਵਿੰਦਰ ਆਪਣੇ ਮਾਂ-ਬਾਪ ਕੋਲ ਬੈਠਾ ਉਹਨਾਂ ਦਾ ਹਾਲ-ਚਾਲ ਪੁੱਛ ਰਿਹਾ ਸੀ। ਫਿਰ ਉਸਨੇ ਸਕੂਟਰ ਦੀ ਡਿੱਗੀ ਵਿੱਚੋਂ ਕੁਝ ਕੱਢਿਆ ਤੇ ਅਲਮਾਰੀ 'ਚ ਰੱਖ ਦਿੱਤਾ। ਤਕਦੀਰ ਪਾਠ ਕਰ ਰਹੀ ਸੀ, ਉਸਨੇ ਬਹੁਤਾ ਧਿਆਨ ਨਾ ਦਿੱਤਾ। ਉਹ ਆਪਣੇ ਕਮਰੇ 'ਚ ਹੀ ਬੈਠੀ ਸੀ। ਤਕਦੀਰ ਨੇ ਪਾਠ ਕਰਕੇ ਖੜੇ ਹੋ ਕੇ ਅਰਦਾਸ ਕੀਤੀ ਤੇ ਬੈਠ ਗਈ। ਇੰਨੇ ਨੂੰ ਰਵਿੰਦਰ ਵੀ ਕਮਰੇ 'ਚ ਆ ਗਿਆ। ਪੰਮੀ ਤੇ ਉਸਦੀ ਮੰਮੀ ਰਸੋਈ 'ਚ ਸਨ। ਰੋਟੀ ਤੋਂ ਬਾਅਦ ਉਹ ਦੋਵੇਂ ਆਪਣੇ ਕਮਰੇ 'ਚ ਆ ਗਏ। ਜਦੋਂ ਟਿਕ-ਟਿਕਾ ਹੋ ਗਿਆ ਤਾਂ ਰਵਿੰਦਰ ਨੇ ਦਰਵਾਜ਼ਾ ਭੇੜ ਦਿੱਤਾ ਤੇ ਕੁੰਡੀ ਲਗਾ ਦਿੱਤੀ। ਉਹ ਦੋਵੇਂ ਅੱਜ ਖੁਸ਼ ਸਨ। ਘਰ 'ਚ ਸ਼ਾਂਤੀ ਦਾ ਮਾਹੌਲ ਸੀ। ਰਵਿੰਦਰ ਨੇ ਅਲਮਾਰੀ ਖੋਲ੍ਹ ਲਿਫਾਫਾ ਕੱਢਿਆ ਤੇ ਉਸ ਵਿੱਚੋਂ ਇੱਕ ਬਹੁਤ ਹੀ ਸੋਹਣੀ ਨਾਈਟੀ ਕੱਢ ਕੇ ਤਕਦੀਰ ਨੂੰ ਪਾਉਣ ਨੂੰ ਕਿਹਾ। ਤਕਦੀਰ ਉਹ ਨਾਈਟੀ ਪਾ ਕੇ ਬਾਥਰੂਮ 'ਚੋਂ ਬਾਹਰ ਆਈ। ਉਹ ਇਸ ਵਿੱਚ ਪਰੀਆਂ ਵਾਂਗ ਲੱਗ ਰਹੀ ਸੀ। ਉਸ ਦਾ ਗਲਾ ਕੁਝ ਡੀਪ ਸੀ ਤੇ ਤਕਦੀਰ ਵਾਰ-ਵਾਰ ਉਸ ਨੂੰ ਉੱਪਰ ਚੁੱਕਦੀ। ਹਲਕੇ ਪੀਲੇ ਰੰਗ ਦੀ ਉਹ ਨਾਈਟੀ ਨੇ ਤਕਦੀਰ ਦੇ ਸੁਹੱਪਣ ਨੂੰ ਚਾਰ ਚੰਨ ਲਗਾ ਦਿੱਤੇ। ਉਹ ਦੋਵੇਂ ਬੈੱਡ ਤੇ ਬੈਠੇ ਸਨ। ਰਵਿੰਦਰ ਨੇ ਆਪਣੀ ਜੇਬ ਵਿੱਚੋਂ ਇੱਕ ਸੋਨੇ ਦੀ ਚੈਨ ਕੱਢੀ ਤੇ ਤਕਦੀਰ ਦੇ ਗਲ 'ਚ ਪਾ ਦਿੱਤੀ। ਹੌਲੀ-ਹੌਲੀ ਦੋਵੇਂ ਇੱਕ ਦੂਜੇ ਦੀਆਂ ਬਾਹਾਂ 'ਚ ਸਮਾ ਗਏ। ਸਵੇਰੇ ਉੱਠ ਸਭ ਤੋਂ ਪਹਿਲਾਂ ਤਕਦੀਰ ਨੇ ਚਾਦਰ ਬਦਲ ਦਿੱਤੀ। ਹੁਣ ਉਹ ਇੱਕ ਕੁਆਰੀ ਕੁੜੀ ਨਹੀਂ ਸੀ, ਉਹ ਇੱਕ ਔਰਤ ਸੀ, ਪਤਨੀ ਸੀ। ਫਿਰ ਉਹ ਦੋਵੇਂ ਨਹਾ ਧੋ ਕੇ ਤਿਆਰ ਹੋ ਗਏ। ਅੱਜ ਉਹ ਜਲਦੀ ਉੱਠ ਗਏ। ਤਕਦੀਰ ਫਿਰ ਪਾਠ ਕਰ ਰਹੀ ਸੀ ਤੇ ਪੰਮੀ ਚਾਹ ਦੀ ਟਰੇ ਚੁੱਕੀ ਬਿਨਾਂ ਦਰਵਾਜ਼ਾ ਖੜਕਾਏ ਕਮਰੇ 'ਚ ਆ ਗਈ ਤੇ ਹੈਰਾਨੀ ਭਰੀਆਂ ਅੱਖਾਂ ਨਾਲ ਤਕਦੀਰ ਨੂੰ ਦੇਖਣ ਲੱਗੀ। ਜਦੋਂ ਤਕਦੀਰ ਨੇ ਉਸ ਵੱਲ ਦੇਖਿਆ ਤਾਂ ਉਸਦੇ ਚਿਹਰੇ ਤੇ ਗੁੱਝੀ ਮੁਸਕਾਨ ਸੀ ਤੇ ਚਾਹ ਪੀਣ ਦਾ ਇਸ਼ਾਰਾ ਕਰਕੇ ਕਮਰੇ 'ਚੋਂ ਬਾਹਰ ਚਲੀ ਗਈ। ਤਕਦੀਰ ਨੇ ਰਸੋਈ 'ਚ ਜਾ ਕੇ ਆਪਣੀ ਸੱਸ ਨੂੰ ਮੱਥਾ ਟੇਕਿਆ ਤੇ ਉਸਨੇ ਤਕਦੀਰ ਨੂੰ ਕਿਹਾ, ਪੁੱਤ, ਅੱਜ ਤੂੰ ਖੀਰ ਬਣਾ ਲਵੀਂ, ਜੇ ਕੁਝ ਨਾ ਸਮਝ ਆਵੇ ਤਾਂ ਮੈਨੂੰ ਪੁੱਛ ਲਵੀਂ, ਮੈਂ ਸਾਰਾ ਸਮਾਨ ਰੱਖ ਦਿੱਤਾ ਹੈ।
ਤਕਦੀਰ ਨੇ ਖੀਰ ਬਣਾਈ, ਉਹ ਸ਼ੱਕਰ ਪਾਉਣਾ ਭੁੱਲ ਗਈ ਸੀ, ਜੋ ਉਸਦੇ ਲਈ ਫਾਇਦੇਮੰਦ ਰਿਹਾ, ਕਿਉਂਕਿ ਉਸਦੇ ਸਹੁਰਾ ਸਾਹਿਬ ਨੂੰ ਮਿੱਠੀ ਖੀਰ ਪਸੰਦ ਨਹੀਂ ਸੀ। ਉਸਨੇ ਸਭ ਤੋਂ ਪਹਿਲਾਂ ਆਪਣੇ ਸਹੁਰੇ ਨੂੰ ਹੀ ਖੀਰ ਦਿੱਤੀ। ਉਹ ਕਹਿੰਦੇ, "ਖੁਸ਼ ਰਹਿ ਧੀਏ, ਮੇਰਾ ਖਿਆਲ ਰੱਖਿਆ ਜੋ ਬਿਨਾਂ ਸ਼ੱਕਰ ਖੀਰ ਖਵਾਈ।" ਤਕਦੀਰ ਕੁਝ ਸਮਝਦੀ ਇਸ ਤੋਂ ਪਹਿਲਾਂ ਹੀ ਰਵਿੰਦਰ ਨੇ ਉਹਨਾਂ ਦੀ ਕੌਲੀ ਚੋਂ ਇੱਕ ਚਮਚ ਲੈ ਕੇ ਚੱਖ ਲਿਆ ਸੀ ਤੇ ਤਕਦੀਰ ਦੇ ਕੰਨ 'ਚ ਦੱਸ ਦਿੱਤਾ। ਉਸਨੇ ਫਟਾਫਟ ਬਾਕੀ ਖੀਰ 'ਚ ਸ਼ੱਕਰ। ਧੰਨਵਾਦ ਜੀ। ਅਗਲਾ ਭਾਗ ਕੱਲ੍ਹ ਸ਼ਾਮ 5 ਵਜੇ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।